ਕੀ ਸਿੱਖਿਆ ਇਹਨੇ? ਦੇਖੋ ਦੇਖੋ, ਧਿਆਨ ਨਾਲ ਦੇਖੋ।
ਜਦੋਂ ਵੀ ਬੰਦਾ ਥੱਕਿਆ ਹੁੰਦਾ, ਇੱਕ ਦਿਨ ਨਾਲ ਕਿੱਡੀ ਗੱਲ ਹੁੰਦੀ।
ਫਿਰ ਨਾ ਜਾਓ, ਨਾ ਜਾਓ, ਕੋਈ ਗੱਲ ਨਹੀਂ। ਕੱਲ ਨੂੰ ਮੈਂ ਆਪੇ ਜਾਊਂ ਸਕੂਟੀ ਤੇ, ਚੇਂਜ ਕਰਕੇ ਆਪੇ ਲੈ ਕੇ ਆਊਂ। ਮੈਂ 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 ਲੈਣੇ ਆ ਨਾ, ਮੇਰਾ ਤਾਂ ਅੱਜ ਮਾਣਾ ਕੱਪੜੇ ਮੈਂ ਤਾਂ ਬਹੁਤ ਥੱਕੀ ਪਈ ਆ।
ਮੈਂ ਵੀ ਉਹ ਥੱਕਿਆ ਪਿਆ ਚਲਾ ਚਲਾ।
ਅੱਛਾ, ਹੁਣ ਤੁਹਾਨੂੰ ਫੋਨ ਆ ਜਾਂਦਾ ਕਿਸੇ ਦਾ, ਮਿੰਟ 'ਚ ਜਾਂਦੇ।
ਅਸੀਂ ਗੱਡੀ ਬੈਠੀ ਸੀ।
ਹਾਂ। ਨਾਲ ਰੱਖੀ ਆ ਸਾਰੇ ਸੰਦ ਚਾਹ ਚੂ ਵਾਲੇ ਤਾਂ। ਬਸ ਚਾਹ ਬਣਾ ਲਓ ਜੀ। ਚਾਹ ਤਾਂ ਨਾ ਜਿਹੜੀ ਹੈਗੀ ਆ ਬਸ ਇੱਕ ਟਰੂ ਲਵ ਆ, ਟਰੂ ਲਵ ਚਾਹ। ਨਵੇਂ ਲੈ ਕੇ ਆਈਏ, ਨਵੇਂ ਲੈ ਕੇ ਆਈਏ, ਨਵੇਂ ਨਵੇਂ ਲੈ ਕੇ ਆਈਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਸਾਰੇ ਜਾਣੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਬਲੌਗ ਦੇ ਵਿੱਚ। ਤੇ ਅੱਜ ਆਪਾਂ ਜਾ ਰਹੇ ਹਾਂ ਮਲੇਰਕੋਟਲੇ, ਠੀਕ ਹੈ। ਕੁਝ ਕੁ ਕੰਮ ਕਰਨੇ ਨੇ ਆਪਾਂ, ਠੀਕ ਹੈ ਜੀ। ਤੇ ਥੋੜੇ ਜਿਹੇ ਕੱਪੜੇ ਵੀ ਲਿਆਉਣੇ ਨੇ ਜੁਝਾਰ ਦੇ। ਆਪਾਂ ਜਾਵਾਂਗੇ ਲਿਟਲ ਮੀ ਵਾਲਿਆਂ ਦੇ, ਤੇ ਬਹੁਤ ਜ਼ਿਆਦਾ ਸੋਹਣੀ ਉਹਨਾਂ ਕੋਲ ਵੈਰਾਈਟੀ ਆਈ ਹੋਈ ਆ ਗਰਮੀਆਂ ਦੀ। ਮੈਂ ਤੁਹਾਨੂੰ ਵੀ ਦਿਖਾ ਦੂੰਗੀ ਅੱਜ। ਕਿਉਂ? ਕਿਉਂਕਿ ਇਹਦੇ ਕੋਲ ਸਿਰਫ ਜੀਨ ਦੀਆਂ ਪੈਂਟਾਂ ਰਹਿ ਗਈਆਂ, ਤਾਂ ਜੀਨ ਦੀਆਂ ਪੈਂਟਾਂ ਦੇ ਵਿੱਚ ਇਹਨੂੰ ਆਉਂਦੀ ਹੈ ਬਹੁਤ ਜ਼ਿਆਦਾ ਗਰਮੀ, ਤਾਂ ਕਰਕੇ ਇਹਦੇ ਕੋਲ ਇੱਕ ਕਾਟਨ ਦੀ ਪੈਂਟ ਲਿਆਂਦੀ ਸੀ। ਉਹ ਸੂਟ ਸੀਗਾ ਜੈਕਟ ਵਾਲਾ, ਆਹ ਵਾਲਾ ਸੀਗਾ ਉਹ। ਤੇ ਫਿਰ ਹੁਣ ਉਹਨੂੰ ਆਹ ਟੀ-ਸ਼ਰਟਾਂ ਨਾਲ ਪਾਉਣਾ ਪੈਂਦਾ। ਆਹ ਟੀ-ਸ਼ਰਟਾਂ ਵੈਸੇ ਮੈਂ ਬੇਬੀ ਹੱਗ ਤੋਂ ਲਿਆਈ ਸੀਗੀ, because little ਮੀ ਵਾਲਿਆਂ ਦੇ ਮੈਂ ਉਦਣ ਇਕੱਲੀ ਸੀ, ਮੈਨੂੰ ਜਾਣ ਦਾ ਟਾਈਮ ਨਹੀਂ ਲੱਗਿਆ, ਤਾਂ ਕਰਕੇ ਬੇਬੀ ਹੱਗ ਵਾਲਿਆਂ ਤੋਂ ਇਹਦੀਆਂ ਪੂਰੀਆਂ ਬਾਹਾਂ ਵਾਲੀਆਂ ਟੀ-ਸ਼ਰਟਾਂ ਲੈ ਆਂਦੀਆਂ ਸੀ। ਇਹਨੂੰ ਥੋੜਾ ਜਿਹਾ ਜ਼ੁਕਾਮ ਜਿਹਾ ਸੀਗਾ, ਤਾਂ ਕਰਕੇ ਫਿਰ ਇਹਦੇ ਪੂਰੀਆਂ ਬਾਹਾਂ ਵਾਲੀਆਂ ਟੀ-ਸ਼ਰਟਾਂ ਪਾਉਣੀਆਂ ਪਈਆਂ। ਅੱਜ ਵੀ ਮੌਸਮ ਥੋੜਾ ਜਿਹਾ ਖਰਾਬ ਆ। ਤੇ ਬਾਕੀ ਜਿਹੜੀ ਇਦਾਂ ਦੀ ਕਾਟਨ ਦੀਆਂ ਪੈਂਟਾਂ ਨੇ, ਉਹ ਆਪਾਂ ਹੋਰ ਲੈ ਕੇ ਆਵਾਂਗੇ ਉਹਨਾਂ ਦੇ, ਕਿਉਂਕਿ ਗਰਮੀ ਦੇ ਵਿੱਚ ਜੇ ਕਿਤੇ ਜਾਣਾ ਹੁੰਦਾਗਾ ਤਾਂ ਕਾਟਨ ਦੀਆਂ ਹੀ ਪੈਂਟਾਂ ਪੈਂਦੀਆਂ ਨੇ, ਜਾਂ ਆਪਾਂ ਫੁੱਲ ਸੂਟ ਵੀ ਦੇਖ ਕੇ ਆਵਾਂਗੇ ਕਾਟਨ ਦੇ, ਵਧੀਆ ਸੂਟ ਮਿਲਦੇ ਆ। ਜਿਵੇਂ ਹੁਣ ਸਾਡੇ ਹੁਣ ਸਾਡੇ ਮਤਲਬ ਕਿ ਰਿੱਕੀ ਵਰਗਿਆਂ ਦੇ ਜਿਹੜੇ ਤਾਇਆ ਜੀ ਦੀ, ਠੀਕ ਹੈ, ਦੋਤੀ ਕੋਲ ਗੁੜੀਆ ਹੋਈ ਸੀਗੀ, ਉਹਦੇ ਵਾਸਤੇ ਆਪਾਂ ਕੱਪੜੇ। ਚਾਂਬਲਦੇ ਹੋ, ਚਾਂਬਲਦੇ ਹੋ। ਇੱਕ ਨਾ ਇਹਨੂੰ ਜ਼ੁਕਾਮ ਬਹੁਤ ਹੋਇਆ ਪਿਆਗਾ। ਪਹਿਲਾਂ ਰਿੱਕੀ ਨੂੰ ਜ਼ੁਕਾਮ ਸੀਗਾ, ਰਿੱਕੀ ਤੋਂ ਜ਼ੁਕਾਮ ਹੋ ਗਿਆ ਮੈਨੂੰ, ਤੇ ਮੇਰੇ ਤੋਂ ਹੋ ਗਿਆ ਜੁਝਾਰ ਨੂੰ, ਹਨਾ। ਤੇ ਇਹਨੂੰ ਖੰਘ ਵੀ ਕਾਫੀ ਰਹਿੰਦੀ ਹੈਗੀ। ਵੈਸੇ ਤਾਂ ਮੈਨੂੰ ਇੱਕ ਬਾਹਰ ਆ ਕੁੜੀ, ਕਹਿੰਦੇ ਵੀ ਬਾਹਰਲੇ ਡਾਕਟਰ ਆ ਜਿਹੜੇ ਉਹ ਦਵਾਈ ਨਹੀਂ ਦਿੰਦੇ ਹੁੰਦੇ, ਤਾਂ ਉਹਨੇ ਦੱਸਿਆ ਸੀਗਾ ਵੀ ਅਜਵੈਨ ਨੂੰ ਭੁੰਨ ਕੇ, ਹਨਾ, ਵੀ ਉਹਨੂੰ ਕਾਟਨ ਦੇ ਕੱਪੜੇ 'ਚ ਪਾ ਕੇ ਨੱਕ ਕੋਲੇ ਕਰ ਦਿਓ, ਹਨਾ, ਤੇ ਛਾਤੀ ਤੇ ਹਲਕਾ ਹਲਕਾ ਪ੍ਰੈਸ ਕਰ ਦਿਓ, ਵੀ ਦੋ ਤਿੰਨ ਵਾਰ ਲਗਾਤਾਰ ਕਰਨ ਨਾਲ ਦੋ ਤਿੰਨ ਦਿਨ ਵੀ ਬੱਚਾ ਜਿਹੜਾ ਹੈਗਾ ਉਹ ਸਹੀ ਹੋਣ ਲੱਗ ਜਾਂਦਾਗਾ, ਵੀ ਖੰਘ ਜ਼ੁਕਾਮ ਹਨਾ। ਬਾਕੀ ਦਵਾਈ ਵੀ ਦਿੱਤੀ ਹੋਈ ਆ, ਆਪਣੇ ਬਰਨਾਲੇ ਤੋਂ ਹੀ ਲਿਆਂਦੀ ਸੀ ਦਵਾਈ ਤਾਂ, ਸਿੰਗਲਾ ਡਾਕਟਰ ਤੋਂ। ਉਹੀ ਵਧੀਆ ਡਾਕਟਰ ਆ ਬਰਨਾਲੇ ਦੇ ਵਿੱਚ, ਬੈਸਟ ਮੈਡੀਸਨ ਦਿੰਦੇ ਆ, ਹਨਾ। ਬੱਚਾ ਠੀਕ ਵੀ ਹੋ ਜਾਂਦਾ, ਕਾਫੀ ਫਰਕ ਆ ਅੱਗੇ ਨਾਲੋਂ। ਬਾਕੀ ਦੇਖਦੇ ਆ, ਜੇ ਨਾ ਫਰਕ ਪਿਆ ਫਿਰ ਹੋਰ ਕੋਈ ਹੈ ਨਾ ਨੁਸਖਾ ਦੇਖਾਂਗੇ, ਕਿਉਂਕਿ ਜ਼ੁਕਾਮ ਜਿਹੜਾ ਹੈਗਾ ਮੈਨੂੰ ਵੀ ਬਹੁਤ ਜ਼ਿਆਦਾ ਭੈੜਾ ਹੋਇਆ ਸੀਗਾ, ਤੇ ਇਹ ਤਾਂ ਬੱਚਾ ਗਾ, ਹਨਾ। ਤੁਸੀਂ ਵੀ ਜ਼ਰੂਰ ਦੱਸਿਓ ਕੋਈ ਕਿਸੇ ਨੂੰ ਵੀ ਕੋਈ ਦੇਸੀ ਨੁਸਖਾ ਪਤਾ ਹੋਵੇ ਵੀ ਬੱਚਾ ਜਲਦੀ ਤੋਂ ਜਲਦੀ ਠੀਕ ਹੋ ਜਾਏ, ਜਿਹਨੂੰ ਜ਼ੁਕਾਮ ਹੋਵੇ, ਖੰਘ ਹੋਵੇ, ਹਨਾ। ਕਿਉਂਕਿ ਮੈਂ ਇਹ ਤਾਂ ਦੋ ਤਿੰਨ ਤਰੀਕੇ ਆ ਜਿਹੜੇ ਉਹ ਅਪਣਾ ਕੇ ਦੇਖੇ ਆ, ਤੇ ਬਾਕੀ ਭਾਪ ਵਗੈਰਾ ਵੀ ਦੇ ਦਿੰਦੀ ਹੁੰਦੀ ਆ, ਸਟੀਮ ਦੇ ਦਿੰਦੀ ਹੁੰਦੀ ਆ। ਇੰਜੈਕਸ਼ਨ ਹੁੰਦੇ ਆ ਜਿਹੜੇ, ਉਹ ਵਿੱਚ ਪਾ ਕੇ ਹਨਾ, ਉਹਦੇ ਨਾਲ ਸਟੀਮ ਦੇ ਦਿੰਦੀ ਆ, ਉਹਦੇ ਨਾਲ ਇਹਨੂੰ ਸਾਹ ਸੌਖਾ ਆ ਜਾਂਦਾ ਗਾ। ਬਾਕੀ ਠੀਕ ਆ, ਅੱਗੇ ਨਾਲੋਂ ਤਾਂ ਫਰਕ ਆ। ਜੇ ਨਾ ਪਿਆ ਤਾਂ ਕਈ ਵਾਰ ਹੋਰ ਜਿਹੜਾ ਹੈਗਾ ਤਰੀਕਾ ਵਰਤਣਾ ਪੈ ਸਕਦਾ ਗਾ, ਤਾਂ ਜ਼ਰੂਰ ਦੱਸਿਓ ਕੋਈ ਵੀ ਤਰੀਕਾ। ਲੈ ਕੇ ਗਏ ਸੀ ਬਹੁਤ ਸੋਹਣੇ ਤੇ ਬਿਲਕੁਲ ਜੈਨੂਅਨ ਪ੍ਰਾਈਜ਼, ਉਹ ਵੀ ਆਪਾਂ ਉੱਥੋਂ ਹੀ ਲੈ ਕੇ ਗਏ ਸੀਗੇ, ਉਹਨੂੰ ਗਿਫਟ ਕੀਤੇ ਸੀਗੇ। ਬੜੇ ਸੋਹਣੇ ਕੱਪੜੇ ਮਿਲ ਗਏ ਸੀਗੇ। ਉਦਣ ਹੀ ਮੈਂ ਦੇਖ ਕੇ ਆਈ ਸੀ ਵੀ ਗਰਮੀ ਵਾਲਾ ਕਾਫੀ ਸਟਾਕ ਉਹਨਾਂ ਕੋਲ ਆ ਗਿਆ। ਤਾਂ ਅੱਜ ਆਪਾਂ ਸੋਚਿਆ ਹੈਗਾ ਵੀ ਅੱਜ ਆਪਾਂ ਜੁਝਾਰ ਵਾਸਤੇ ਜਿਹੜੇ ਥੋੜੇ ਜਿਹੇ ਕੱਪੜੇ ਆ ਹੋਰ ਲਿਆਉਣੇ ਆ, because ਛੋਟੇ ਬੱਚੇ ਦਾ ਕੀ ਹੁੰਦਾਗਾ, ਥੋੜੇ ਜਿਹੇ ਦਿਨਾਂ 'ਚ ਹੋਰ ਵੱਧ ਜਾਂਦਾ, ਫਿਰ ਦੂਸਰੇ ਕੱਪੜੇ ਉੱਚੇ ਹੋ ਜਾਂਦੇ ਆ। ਬਾਕੀ ਇਹ ਹੋਇਆ ਸਰਦੀਆਂ 'ਚ ਸੀਗਾ। ਹਾਂਜੀ, ਕਿਵੇਂ ਦੇਖਦੇ ਹੋ? ਮੈਂ ਤੁਹਾਡੀ ਗੱਲ ਹੀ ਕਰ ਰਹੀ ਹਾਂ। ਬਾਕੀ ਭਾਈ ਜੋ ਜੁਝਾਰ ਸਿੰਘ ਜੀ ਨੇ, ਇਹ ਸਰਦੀਆਂ 'ਚ ਹੋਏ ਸੀਗੇ, ਤਾਂ ਕਰਕੇ ਇਹਨਾਂ ਦੇ ਸਾਰੇ ਤੱਪੜੇ ਮੋਟੇ ਨੇ, ਮੋਟੇ ਤੱਪੜੇ ਨੇ ਤੁਹਾਡੇ ਸਾਰੇ। ਹਾਂਜੀ, ਮੋਟੇ ਪੱਪੜੇ। ਯਾਰ ਦਾਦਾ ਜੀ ਸਕੂਟਰ ਠੀਕ ਕਰੀ ਜਾਂਦੇ ਓਏ। ਯਾਰ ਯਾਰ ਤੇਰੇ ਦਾਦਾ ਜੀ ਸਕੂਟਰ ਠੀਕ ਕਰੀ ਜਾਂਦੇ ਆ ਪੁੱਤੂ। ਆ ਇੱਕ ਪਾਸੇ ਪੈਣ ਨਾਲ ਇਧਰੋਂ ਇਹਦੇ ਵਾਲ ਝੜ ਗਏ ਵਿਚਾਰੇ ਦੇ। ਚੀਕੂ ਚੀਕੂ ਆਪ ਹੀ ਆ ਸੀ ਘਰ ਦੇ, ਤੇਰੇ ਆਪ ਦੇ ਘਰ ਦੇ ਆ। ਕਿਉਂ ਭੌਂਕੀ ਜਾਂਦਾ ਬਿਨਾਂ ਗੱਲ ਤੋਂ? ਕਿਉਂ ਭੌਂਕੀ ਜਾਂਦਾ? ਤੁਰ ਪੋ। ਫਿਰ ਕਹਿ ਦਿੰਦੇ ਹੋ ਘਰ ਵਾਲੀਆਂ ਟਾਈਮ ਲਾਉਂਦੀਆਂ ਨੇ, ਤਿਆਰ ਨਹੀਂ ਹੁੰਦੀਆਂ। ਆ ਫਿਰਦੇ ਆ ਅਸੀਂ ਤਾਂ ਦੋ ਘੰਟੇ ਦੇ ਤਿਆਰ ਹੋਏ, ਮੈਂ ਤੇ ਜੁਝਾਰ। ਤੁਸੀਂ ਨਹੀਂ ਲੋਟ ਆਉਂਦੇ ਕੱਲੇ।
ਮੰਮੀ, ਮੰਮੀ,
ਹਾਏ ਬੇ ਰੱਬਾ, ਤੁਰ ਪਾ। ਲਓ ਬਈ, ਸਾਡਾ ਗੁੰਤਾਜ ਵੀ ਨਾਈ ਨਾਈ ਕਰ ਲਈ। ਗੁੰਤਾਜ ਨੇ ਅੱਜ ਜਾਣਾ ਆਪਣੀ ਮੰਮਾ ਕੋਲੇ ਹਨਾ। ਪੈਕਿੰਗ ਹੋ ਗਈ ਗੁੰਤਾਜ ਦੀ।
ਨਹੀਂ ਨਹੀਂ ਜਾਣਾ।
ਹੋਰ ਕੌਣ ਕੌਣ ਜਾ ਰਹੇ ਹੋ?
ਮੈਂ, ਪਾਪਾ ਤੇ ਲਾਡੀ।
ਹਾਂ, ਠੀਕ ਹੈ। ਇਹ ਅੱਜ ਸਾਰੇ ਜਾਣੇ ਆਪਣੀ ਮੰਮਾ ਕੋਲੇ ਜਾ ਰਹੇ ਨੇ ਮੱਥਾ ਟੇਕਣ ਗੁਰਦੁਆਰਾ ਸਾਹਿਬ। ਫਿਰ ਅਸੀਂ ਵੀ ਜਾਵਾਂਗੇ, ਫਿਰ ਅਸੀਂ ਵੀ ਜਾਵਾਂਗੇ, ਸਾਡੇ ਨਾਲ ਵੀ ਗੁੰਤਾਜ ਜਾਊਗਾ ਹਨਾ। ਮੇਰੇ ਤੇ ਜੁਝਾਰ ਨਾਲ ਜਾਓਗੇ ਤੁਸੀਂ? ਸੋਚਾਂ 'ਚ ਪੈ ਗਿਆ ਵਿਚਾਰਾ ਵੀ ਕੀ ਕੀਤਾ ਜਾਵੇ। ਚਲੋ ਜੀ, ਆਪਾਂ ਤਾਂ ਚੱਲੇ ਆਂ ਭਾਈ। ਚਲੋ ਜੁਝਾਰ, ਆਪਾਂ ਤਾਂ ਕਦੋਂ ਦੇ ਪੁੱਤ ਰੈਡੀ ਹੋ ਕੇ ਚੱਲੇ ਆਂ, ਚੱਲੇ ਆਂ। ਅਸੀਂ ਚੱਲੇ ਕੱਲੇ ਕੱਲੇ ਘੁੰਮੀ ਘੁੰਮੀ ਕਰਨ। ਆ ਜਾਈਏ, ਆ ਜਾਈਏ ਜੇ ਤੁਹਾਡੀ ਇਜਾਜ਼ਤ ਹੋਵੇ, ਬੈਠ ਜਾਈਏ ਗੱਡੀ 'ਚ। ਸ਼ੁਕਰ ਆ ਬਾਈ ਰਿੱਕੀ ਨੇ ਗੱਡੀ ਸਟਾਰਟ ਕੀਤੀ, ਤਾਂ ਹੁਣ ਆਪਾਂ ਵੀ ਬੈਠ ਜਾਈਏ ਤੇ ਚੱਲੀਏ, ਨਹੀਂ ਤਾਂ ਗਾਲਾਂ ਵਾਲਾ ਬਸ ਫੁੱਲ ਪ੍ਰੋਗਰਾਮ ਬਣ ਚੁੱਕਿਆ ਸੀ। ਜੁਝਾਰ ਪੁੱਤ ਚੱਲੀਏ ਹਨਾ। ਜੁਝਾਰ ਜਿਹੜਾ ਹੈਗਾ ਬਈ ਗੱਡੀ 'ਚ ਬੈਠ ਕੇ ਬਹੁਤ ਖੁਸ਼ ਹੋ ਜਾਂਦਾ। ਤੁਹਾਡੇ ਬੱਚੇ ਵੀ ਗੱਡੀ 'ਚ ਬੈਠ ਕੇ ਖੁਸ਼ ਹੋ ਜਾਂਦੇ ਆ। ਇਹਨੂੰ ਐ ਹੁੰਦਾ ਵੀ ਕਿਤੇ ਜਾਵਾਂਗੇ ਹੁਣ, ਵੀ ਮੈਨੂੰ ਲੈ ਕੇ ਜਾਣਗੇ ਕਿਤੇ।
ਹਮੇਸ਼ਾ ਕਹਿ ਦਿੰਦੇ ਆ ਵੀ ਘਰ ਵਾਲੀ ਲੇਟ ਕਰਾਉਂਦੀ ਆ, ਘਰ ਵਾਲੀ ਲੇਟ ਕਰਾਉਂਦੀ ਆ, ਤਿਆਰ ਹੋਣ ਤੇ ਟਾਈਮ ਲਾਉਂਦੀ ਆ। ਕੋਈ ਨਹੀਂ, ਇਸ ਤਾਂ ਤਿਆਰ, ਇਸ ਤਾਂ ਮਾਂ ਪੁੱਤ ਕਦੋਂ ਦੇ ਰੈਡੀ ਸੀਗੇ, ਕਦੋਂ ਦੀਆਂ ਸਾਰਿਆਂ ਨੂੰ ਪਤਾ ਸੀ, ਕਦੋਂ ਦੀਆਂ ਤੁਹਾਡੀਆਂ ਮਿੰਨਤਾਂ ਕੱਢੀ ਜਾਂਦੇ ਸੀਗੇ।
ਨਾ ਫਿਰ ਗੱਡੀ 'ਚ ਤੇਲ ਤੂੰ ਪਾ ਲੈਂਦੀ ਮਗਲੈਲ।
ਫਿਰ ਦੱਸ ਦਿੰਦੇ, ਮੈਂ ਮਗਲੈਲ ਵੀ ਪਾ ਲੈਂਦੀ।
ਹਾਂ ਬਾਈ,
ਘੰਟਾ ਹੋ ਗਿਆ, ਤੁਸੀਂ ਇੱਕ ਉਹਦਾ ਕੇਲਾ ਬਣਾਈ ਬੈਠੇ ਸੀ ਇੱਕ ਰੋਟੀ ਦਾ, ਉਹਨੂੰ ਹੀ ਨਹੀਂ ਅਹ, ਹਟੇ। ਹਨਾ ਪੁੱਤ? ਜੁਝਾਰ ਵੀ ਗੁੱਸੇ ਹੋ ਗਿਆ, ਕਹਿੰਦਾ ਪਾਪਾ ਤੁਹਾਡਾ ਡੇਲੀ ਦਾ ਕੰਮ ਆ।
ਇਹਦਾ ਵਾਸੀ ਲਈ ਜਾਂਦਾ ਤਾਂ ਉਹ ਸੌਣਾ ਯਾਰ ਮੈਂ।
ਹੋਰ ਕਹਿੰਦਾ ਸੁਸਤੀ ਆ ਗਈ ਪਾਪਾ ਤੁਹਾਨੂੰ ਵੇਖ ਦੇਗਾ। ਲੋ ਬਈ, ਆਪਾਂ ਪਹੁੰਚ ਗਏ ਬੁਟੀਕ ਤੇ। ਇੱਥੋਂ ਆਪਾਂ ਜੁਝਾਰ ਦੀ ਭੂਆ ਚੱਕਣੀ ਆ, ਕਿਉਂਕਿ ਜੁਝਾਰ ਉਹਦੇ ਬਿਨਾਂ ਦਿਲ ਨਹੀਂ ਲਾਉਂਦਾ, ਤਾਂ ਆਪਾਂ ਕੰਮ ਕਾਰ ਹੋ ਜਾਣਗੇ। ਜੁਝਾਰ ਦੀ ਭੂਆ ਰੈਡੀ ਬੈਠੀ ਆ, ਆ ਜਾ। ਹੁਣ ਇਹ ਗਾਲਾਂ ਗਾਲਾਂ ਦੇਖੀ ਦਿੰਦੀ ਆ ਆਪਾਂ ਨੂੰ, ਹਨਾ ਰਿੱਕੀ?
ਅੱਜ ਕੱਲ੍ਹ ਸ਼ੀਸ਼ੇ ਨੂੰ ਲੋਕ ਲਾਵਾਂ ਯਾਰ, ਸਿਕਿਉਰਿਟੀ ਵਾਲਾ ਹੈਗਾ
ਹਾਂ, ਕਲੋਜ਼ ਕਰਕੇ ਹਨਾ।
ਉਹ ਸ਼ਟਰ ਨਾ।
ਲੈ ਜੁਝਾਰ ਤੇ ਜੁਝਾਰ ਦੀ ਭੂਆ ਤਾਂ ਸਜੇ ਬੈਠੇ ਨੇ। ਹੈ ਜੁਝਾਰ ਦੀ ਭੂਆ? ਲਓ ਬਈ, ਅੱਜ ਦੁਕਾਨ ਥੋੜਾ ਕੁ ਟਾਈਮ ਲਈ ਆਫ ਰਹੂਗੀ, ਤਾਂ ਆਪਾਂ ਨਿਕਲ ਗਏ ਆ। ਲਓ ਬਈ, ਆਪਾਂ ਮੌਸਮ ਦੇਖ ਕੇ, ਕਿਉਂਕਿ ਇੱਕ ਮੇਰਾ ਕੰਮ ਹੁੰਦਾਗਾ ਵੀ ਆਪਾਂ ਕਿਤੇ ਵੀ ਜਾਈਏ, ਮੇਰਾ ਤਾਂ ਇਹ ਕੰਮ ਆ ਵੀ ਜੇ ਰਿਸ਼ਤੇਦਾਰ ਕਹਿ ਦੇਣ ਵੀ ਚਾਹ ਬਣਾ ਲਈਏ, ਮੈਂ ਦੂਜੀ ਵਾਰ ਨਹੀਂ ਕਹਿ ਦਿੰਦੀ ਅਗਲੇ ਨੂੰ, ਅਗਲੇ ਨੂੰ ਕਹਿ ਦਈਦਾ। ਵੀਡੀਓਜ਼ ਬਣਾਉਂਦੇ ਬਣਾਉਂਦੇ ਧੁੱਪ ਵੀ ਆ ਗਈ, ਠੀਕ ਆ। ਜੁਝਾਰ ਵੀ ਉੱਠ ਖੜੇ। ਹੈਲੋ ਜੁਝਾਰ, ਤੁਹਾਨੂੰ ਅਸੀਂ ਤਾਂ ਲੈ ਕੇ ਆਏ ਆ ਵੀਡੀਓ ਬਣਾਉਣ ਨੂੰ, ਜਲਦੀ ਜਲਦੀ ਵੱਡੇ ਹੋ ਜਾਓ।
ਹੋਰ ਵੀਡੀਓ ਗਾਣੇ 'ਚ ਬਣਾਈ ਇਸ ਤੈਨੂੰ ਭੇਜ ਤੈਨੂੰ ਭੇਜੀ ਹੋਇਆ, ਭੇਜੀ ਹੋਇਆ ਫੜਾਈ।
ਹੈ ਕਿਸੇ ਲਿਪਸਿੰਗ ਵਾਲੇ ਤੇ ਬਣਾਈਏ। ਲਓ ਬਾਈ, ਵੀਡੀਓ ਬਣਾ ਲੀਆਂ ਤੇ ਹੁਣ ਆਪਣੀ ਵਾਰੀ ਆ ਗਈ ਚਾਹ ਪੀਣ ਦੀ, ਕਿਉਂਕਿ ਚਾਹ ਪੀਣਾ ਤਾਂ ਚਾਹ ਦਾ ਮੁਕਾਬਲਾ ਦੱਸ ਮੈਨੂੰ ਕਿੱਥੇ ਹੈ, ਹੈਗਾ ਕੋਈ ਤੋੜ?
ਚਾਹ ਪੀਣ ਦੀ।
ਚਾਹ ਬਿਨਾਂ ਨਹੀਂ ਸਰਦਾ, ਚਾਹ ਪੀਣੀ ਆ। ਬਸ ਬਸ, ਥੋੜੀ ਹੋਰ ਪਾ, ਥੋੜੀ ਇਹ, ਬਸ ਬਸ ਬਸ।
ਚਲ ਠੀਕ ਆ।
ਕੀ ਬਾਤ ਹੈ, ਕੀ ਨਜ਼ਾਰਾ, ਪੂਰੀ ਖੇਤ ਵਾਲੀ ਫੀਲਿੰਗ ਆ ਰਹੀ ਆ।
ਹੋਰ
ਜੇ ਕਿਤੇ ਬਾਟੀ ਹੁੰਦੀ, ਨਾਲ ਰੋਟੀ ਹੁੰਦੀ, ਇੱਕ ਗੰਢਾ ਹੁੰਦਾ, ਅੰਬ ਦਾ ਅਚਾਰ ਹੁੰਦਾ, ਉੱਤੇ ਹੁੰਦੀ ਮੱਖਣੀ। ਕਿਉਂ ਬਾਈ, ਬਣ ਗਈ ਸੀ ਨਾ ਗੱਲ? ਲਓ ਬਾਈ, ਸਰਕਾਰਾਂ ਨਿਕਲ ਚੁੱਕੀਆਂ ਨੇ ਚਾਹ ਪਾਣੀ ਪੀ ਕੇ, ਠੀਕ ਆ।
ਬਹੁਤ ਲੰਬਾ ਸਫ਼ਰ ਸੀ ਨਾ,
ਹਾਂ, ਬਹੁਤ ਲੰਬਾ ਸਫ਼ਰ ਸੀ ਬਰਨਾਲੇ ਤੋਂ ਮਲੇਰਕੋਟਲਾ, ਤਾਂ ਰਸਤੇ ਦੇ ਵਿੱਚ ਭੁੱਖ ਲੱਗੀ।
ਇਹਨੂੰ ਵੈਸੇ ਇੰਜੋਏ ਕਰਦੇ ਜਾਣਾ ਚਾਹੀਦਾ।
ਹਾਂ ਬਈ, ਪਤਾ ਗੱਲ ਕੀ ਆ, ਮੈਨੂੰ ਨਾ ਰਸਤੇ 'ਚੋਂ ਕਿਤੋਂ ਵਧੀਆ ਚਾਹ ਹੀ ਨਹੀਂ ਮਿਲਦੀ, ਤਾਂ ਕਰਕੇ ਇਸ ਵਾਰ ਆਪਾਂ ਚਾਹ ਵਾਲੀ ਬੋਤਲ ਨਾਲ ਚੱਕ ਲਈ ਵੀ ਚਾਹ ਪੀਂਦੇ ਜਾਣਾ। ਲਓ ਬਈ ਮਿੱਤਰੋ, ਆਪਾਂ ਪਹੁੰਚ ਗਏ ਸ਼ਹਿਰ ਮਲੇਰਕੋਟਲੇ, ਹਨਾ? ਐਂਟਰ।
ਬੜਾ ਸਸਤਾ ਸ਼ਹਿਰ ਹੈ।
ਹਾਂ, ਬਹੁਤ ਸਸਤਾ ਸ਼ਹਿਰ ਆ ਤੇ ਚੀਜ਼ਾਂ ਵੀ ਬਹੁਤ ਵਧੀਆ ਮਿਲਦੀਆਂ ਨੇ ਇੱਥੋਂ।
ਜੁੱਤੀਆਂ ਵਗੈਰਾ, ਬੂਟ ਵਗੈਰਾ ਹਨਾ, ਜਿਹੜੇ ਵੀ ਬੂਟ ਹੁੰਦੇ ਆ, ਜੁੱਤੀ ਹੁੰਦੀ ਆ, ਰਿੱਕੀ ਇੱਥੇ ਹੀ ਬਣਵਾਉਂਦੇ ਆ, ਵਧੀਆ ਮਿਲਦੇ ਆ। ਕੋਟ ਪੈਂਟ ਵਗੈਰਾ ਦਾ ਕੱਪੜਾ, ਕੋਟ ਪੈਂਟ ਸਾਰਾ ਕੁਝ ਪੂਰਾ ਵਧੀਆ ਟੌਪ ਕਲਾਸ ਮਿਲਦਾ। ਤਾਂ ਆਪਾਂ ਹੁਣ ਪਹੁੰਚ ਗਏ ਜੀ, ਆਪਾਂ ਕਰ ਲਈ ਹੁਣ ਸ਼ਾਪਿੰਗ, then ਫਿਰ ਆਪਾਂ ਮਿਲਦੇ ਆਂ ਭਾਈ।
ਬਾਗ।
ਬਸ ਇੱਕ ਬਹੁਤ ਵੱਡਾ ਹੋਆ ਵੀ ਇੱਥੇ ਟ੍ਰੈਫਿਕ ਵਾਲੀ ਹੁੰਦੀ ਆ ਹਨਾ ਰਿੱਕੀ, ਟ੍ਰੈਫਿਕ ਵਾਲੀ ਹੁੰਦੀ ਆ, ਹੋਰ ਨਹੀਂ ਕੋਈ ਚੱਕਰ ਇੱਥੇ।
ਹੋਰ
ਲੋ ਬਾਈ, ਜੇ ਤੁਸੀਂ ਮਤਲਬ ਮਲੇਰਕੋਟਲੇ ਆਉਣੇ ਹੋ ਤਾਂ ਆਪਾਂ ਇਧਰੋਂ ਮਾਰਕੀਟ ਦਿੱਲੀ ਗੇਟ ਕੰਨੀਓ ਵੀ ਸਟਾਰਟ ਹੁੰਦੀ ਆ ਤੇ ਹੁੰਦੀ ਉਧਰੋਂ ਵੀ ਸਟਾਰਟ ਆ ਹਨਾ, ਸਰਹੰਦੀ ਗੇਟ।
ਰਹਿੰਦੀ ਹੈ।
ਸਰਹੰਦੀ ਗੇਟ ਕੰਨੀਓ ਐਵੇਂ ਆ ਵੀ ਉੱਥੇ ਪਾਰਕਿੰਗ ਵਧੀਆ ਹੋ ਜਾਂਦੀ ਹੈ ਗੱਡੀ ਤੇ, ਜੇ ਆਪਾਂ ਗੱਡੀ ਵਗੈਰਾ ਤੇ ਆਉਣੇ ਆ ਤਾਂ ਉੱਥੇ ਪਾਰਕਿੰਗ ਸੋਹਣੀ ਹੋ ਜਾਂਦੀ ਹੈ। ਕੱਪੜੇ ਕਿੰਨੇ ਸੋਹਣੇ ਪਏ ਜਵਾਕਾਂ ਦੇ ਆਏ, ਇੱਥੋਂ ਰੇਟ ਦਾ ਪਤਾ ਕਰ ਲਈਏ ਦੇਖ। ਲਓ ਬਈ, ਅੱਜ ਮੌਸਮ ਬਹੁਤ ਵਧੀਆ ਹੋਇਆ ਪਿਆ, ਅੱਜ ਨਜ਼ਾਰਾ ਹੀ ਆ ਜਾਊਗਾ ਨਾ ਸ਼ਾਪਿੰਗ ਕਰਨ ਦਾ। ਹੁਣ ਆਪਾਂ ਸਰਹੰਦੀ ਗੇਟ ਕੰਨੀ ਜਾ ਰਹੇ ਹਾਂ। ਲੋ ਬਈ, ਮੈਂ ਤਾਂ ਪਹਿਲੀ ਵਾਰ ਦੇਖਿਆ ਸਰਹੰਦੀ ਗੇਟ ਆ, ਆਹ ਵਾਲਾ ਸਰਹੰਦੀ ਗੇਟ ਆ, ਮੈਂ ਤਾਂ ਖੁਦ ਪਹਿਲੀ ਵਾਰ ਦੇਖਿਆ ਗਾ। ਲੋ ਬਈ, ਆ ਹੈਗੀ ਆ ਪਾਰਕਿੰਗ ਇੱਥੇ, ਠੀਕ ਆ।
ਇੱਥੇ ਲਾਉਣੇ ਦੀ ਸਮਾਨ ਨਿਕਲਣੇ ਸਾਹਮਣੇ ਹਨਾ। ਉਹ ਗੱਡੀਆਂ ਕੋਈ ਨਾ
ਆਪਾਂ ਇੱਥੇ ਵੀਰਾ ਕਹਿੰਦਾ ਲੰਬੇ ਲੋਟ ਲਾ ਦੂੰ ਮਗਰਲੇ ਪਾਸੇ, ਕਿਹੜੇ ਇੱਥੇ ਲਾ ਦਿੰਨੇ, ਇੱਧਰ ਇਹਦੇ ਵਿੱਚ ਆ ਉੱਥੇ ਲਾ ਦਿੰਨੇ, ਨਹੀਂ ਤਾਂ ਖੰਭੇ ਲਵੇ ਇੱਥੇ ਲਾ ਦੋ ਰਿੱਕੀ, ਹਨਾ ਸਹੀ ਹੈ, ਇੱਥੇ ਜਮਾ ਪੁਆਇੰਟ ਤੇ ਲੱਗੂ ਨਾਲੇ। ਚਲੋ ਜੀ, ਫਿਰ ਬਈ ਚਾਹ
ਹੈ।
ਬਹੁਤ ਟੇਸਟੀ ਬਣੀ ਹੈ ਚਾਹ, ਪੂਰੀ ਘੈਂਟ।
ਠੀਕ ਆ, ਯੈਸ।
ਹਾਂਜੀ ਬਈ, ਆਪਾਂ ਕੰਮ ਧੰਦੇ ਨਿਬੇੜ ਲਿਆ, ਚੀਕੂ ਵਗੈਰਾ ਆਪਾਂ ਖਾਈ ਜਾਂਦੇ ਆ, ਠੀਕ ਆ।
ਤੇ ਸੀਤਾਫਲ
ਹਾਂਜੀ, ਤੇ ਆਪਾਂ ਕੰਮ ਨਿਬੇੜ ਲਿਆ, ਸ਼ਾਪਿੰਗ ਆਪਣੀ ਡਨ ਹੋ ਗਈ ਤੇ ਹੁਣ ਆਪਾਂ ਚੱਲੇ ਆ ਬਰਨਾਲੇ ਨੂੰ ਵਾਪਸ।
ਪਾਪਾ।
ਲਓ ਬਈ, ਇੱਥੋਂ ਹੀ ਗਏ ਸੀ ਤੇ ਇੱਥੇ ਹੀ ਆ ਕੇ ਹੈ। ਚੱਲ ਬਈ ਸੱਜਣਾ, ਖੋਲ ਆਪਣਾ ਗੇਟ, ਵੜੀਏ ਅੰਦਰ।
ਉਹ ਅੱਛਾ, ਉਧਰ ਆ ਗਏ।
ਜੁਝਾਰ ਵੀ ਉੱਠ।
ਗੇਟ ਨਹੀਂ ਯਾਰ।
ਓਏ ਖੁੱਲ ਗਏ, ਖੁੱਲ ਗਏ, ਖੁੱਲ ਗਏ। ਓਏ ਗੁਗਲੂ ਮੁਗਲੂ ਉੱਤ ਕਰ ਪੁੱਤ, ਪਹੁੰਚ ਗਏ ਆਪਾਂ ਟਿੱਡੀ ਬਿੱਦੀ। ਲੋ ਬਈ ਮਿੱਤਰੋ, ਆਪਾਂ ਪਹੁੰਚ ਗਏ ਵਾਪਸ ਬੁਟੀਕ ਤੇ, ਠੀਕ ਆ। ਹੁਣ ਕਰਾਂਗੇ ਕੰਮ ਕਾਰ। ਜੁਝਾਰ ਸਿੰਘ ਜੀ ਫਿਰ ਸੌਂ ਗਏ ਨੇ, ਇਹਨਾਂ ਨੂੰ ਪਾਤਾ ਆਪਾਂ ਝੂਲੇ 'ਚ। ਹੁਣ ਇਹਦੀ ਜਾਲੀ ਉੱਪਰ ਨੂੰ ਕਰਕੇ ਉਹ ਕਰ ਦਿੰਦੇ ਆ। ਕਹਿੰਦੇ ਆ ਉਹਨੂੰ ਪ੍ਰੈਮ ਲਿਆਵਾਂਗੇ ਹੁਣ ਜੁਝਾਰ ਵਾਸਤੇ, ਉਹ ਵੀ ਦੇਖ ਕੇ ਆਵਾਂਗੇ। ਲਾਈਟਾਂ ਲਾਦਾ ਹਨਾ ਸਾਰੀਆਂ, ਹਨੇਰਾ ਜਿਹਾ ਹੋਇਆ ਪਿਆ।
ਹਾਂ, ਉਧਰਲੀ ਛੱਡ ਦੇ। ਲਓ ਵੀ, ਆਪਾਂ ਪਹੁੰਚ ਚੁੱਕੇ ਆ ਆਪਦੇ ਕੰਮ ਤੇ। ਹੁਣ ਥੋੜਾ ਜਿਹਾ ਕਰਦੇ ਆ ਕੰਮ, ਚਾਹ ਪਾਣੀ ਪੀਂਦੇ ਆ। ਪਹਿਲਾਂ ਤਾਂ ਗੰਨੇ ਦਾ ਜੂਸ ਪੀਣ ਲੱਗ ਗਏ ਸੀਗੇ, ਗੰਨੇ ਦਾ ਜੂਸ ਪੀ ਲਿਆ। ਉਹ ਤਾਂ ਚੇਂਜ ਕਰਤਾ ਸੀ ਪਾਣੀ ਹੈ। ਠੀਕ। ਹੋਰ ਯਾਰ, ਮੈਂ ਕਿਹਨੂੰ ਲੈ ਕੇ ਜਾਵਾਂ? ਗੱਡੀ ਆਉਂਦੀ ਹੋਵੇ ਤਾਂ ਆਪ ਚਲਾ ਕੇ ਲੈ ਜਾ। ਸਿੱਖੂੰਗੀ ਮੈਂ ਵੀ ਹੁਣ ਸਾਗਰ ਦੀ ਵਹੁਟੀ ਵਾਂਗੂ।
ਲਵਾਂਗੇ ਓਏ ਦੋ ਮਨ ਜੇ ਜੋ ਮਨ ਨਾ ਹੋਵੇ ਕੱਪੜੇ ਲੈਣ ਦਾ ਤਾਂ ਲੈਣੇ ਨਹੀਂ।
ਮੇਰਾ ਤਾਂ ਅੱਜ ਮਨ ਆ, ਮੈਂ ਮੈਂ ਕੱਪੜੇ। ਘਰ ਦੀ ਮੰਮਾ ਤਾਂ ਫੁੱਲ ਗੁੱਸੇ ਆ। ਲੋਕਾਂ ਲਈ ਵਾਧੂ ਟਾਈਮ ਆ, ਸਾਡੇ ਮਾਂ ਪੁੱਤ ਲਈ ਜਮਾ ਟਾਈਮ ਨਹੀਂ।
ਲੋਕਾਂ ਦੀ ਤਾਂ ਕੀ
ਅਸੀਂ ਮਾੜਾ ਜਿਹਾ ਕਹਿਤਾ ਹਨਾ ਪੁੱਤ। ਹਾਂ, ਅੱਜ ਮਲੇਰਕੋਟਲੇ ਲੈ ਗਏ, ਅੱਜ ਹੀ ਸੁਣਾਈ ਜਾਂਦੇ ਨੇ।
ਗੱਲ ਉਹ ਨਹੀਂ।
ਜਮਾ ਨਹੀਂ ਕਹਿੰਦੀ ਤੁਹਾਨੂੰ। ਠੀਕ ਹੈ ਪੁੱਤਰ। ਹਾਂ, ਗੁੱਸੇ ਹੋ ਗਏ ਜੁਝਾਰ ਵੀ। ਗੁੱਸੇ ਹੋ ਗਏ ਤੁਸੀਂ? ਬਸ ਐਂ ਗੁੱਸੇ ਰਹਿਣਾ। ਗਾਈਜ਼, ਅੱਜ ਜੁਝਾਰ ਨੇ ਨਵੀਂ ਚੀਜ਼ ਸਿੱਖੀ ਆ। ਦੇਖੋ, ਪੂਰਾ ਆਊ ਆਊ ਕਰਦਾਗਾ, ਐਵੇਂ ਪੂਰਾ ਐਵੇਂ ਮਾਰ ਕੇ। ਆ ਦੇਖੋ, ਦੇਖੋ, ਅੱਜ ਇੱਕ ਨਵੀਂ
ਜੋ ਇਹਦੀ ਹੂੰ ਹੂੰ ਕਰਦਾ ਹੁੰਦਾ ਨਾ, ਇਹਦੇ ਨਾਲ ਹੂੰ ਹੂੰ ਕਰੀ ਜਾਇਓ, ਫਿਰ ਉਹ ਕਰੀ ਜਾਊਗਾ ਹੂੰ ਹੂੰ।
ਹਾਂ ਹਾਂ ਹਾਂ। ਗਾਈਜ਼, ਅੱਜ ਇਹਨੇ ਕੀ ਨਵੀਂ ਚੀਜ਼ ਸਿੱਖੀ ਆ। ਹਾਂ ਹਾਂ, ਇਹ ਡੇਲੀ ਨਵੀਆਂ ਤੋਂ ਨਵੀਆਂ ਚੀਜ਼ਾਂ ਕਰ ਰਿਹਾ ਪਤਾ।
ਸਹੀ ਹੁਣ ਇਹਨੂੰ ਦੱਸਣਾ।
ਹੋ ਹਾਂਜੀ ਗਾਇਜ਼, ਮੈਨੂੰ ਲੱਗਦਾ ਇਹਨੂੰ ਬਹੁਤ ਜ਼ਿਆਦਾ ਗੁੱਸਾ ਆ ਰਿਹਾ ਉਹਦੇ ਪਾਪਾ ਤੇ, ਕਿਉਂਕਿ ਗਾਇਜ਼ ਇਹਨੂੰ ਇਹ ਇਹਦੇ ਪਾਪਾ ਨੇ ਜਿਹੜੇ ਨਾ ਇਹਨੂੰ ਸ਼ਾਪਿੰਗ ਨਹੀਂ ਕਰਵਾਉਣ ਜਾ ਰਹੇ ਸੀ। ਗੁੱਸਾ ਆ ਰਿਹਾ ਆ ਗਾਇਜ਼ ਇਹਨੂੰ। ਆ ਦੇਖੋ ਗਾਇਜ਼, ਬਹੁਤ ਜ਼ਿਆਦਾ ਗੁੱਸਾ ਆ ਰਿਹਾ ਗਾਇਜ਼ ਇਹਨੂੰ। ਇਹ ਐਵੇਂ ਕਹਿੰਦਾ ਗਾਇਜ਼ ਮੈਂ ਫੋਨ ਫੜ ਕੇ ਸਿੱਟ ਦੇਣਾ। ਆ
ਪੁਲਿਸ ਵਾਲੇ ਕਹਿਣਗੇ ਤੁਸੀਂ ਫੋਨ ਦੇਖ ਲਿਆ। ਬਸ ਠੀਕ ਹੈ, ਚੰਗਾ।
ਹਾਂਜੀ ਬਈ, ਆਪਾਂ ਲੜ ਭਿੜ ਕੇ ਪਹੁੰਚ ਹੀ ਚੁੱਕੇ ਆ ਲਿਟਲ ਮੀ ਵਾਲਿਆਂ ਦੇ ਜੁਝਾਰ ਦੇ ਕੱਪੜੇ ਲੈਣ। ਆਪਾਂ ਆ ਗਏ ਲਿਟਲ ਮੀ ਵਾਲਿਆਂ ਦੇ, ਹੁਣ ਆਪਾਂ ਇਹਦੇ ਕੱਪੜੇ ਦੇਖਦੇ ਆ।
ਇਹ ਵੀ ਲੜਦੀ ਰਹਿਣੀ।
ਕਿੱਥੇ ਆ ਗਏ? ਕਿੱਥੇ ਆ ਗਏ? ਕੱਪੜੇ ਲੈਣ ਆ ਗਏ, ਕੱਪੜੇ ਲੈਣ ਆ ਗਏ। ਹੂੰ ਬਹੁਤ ਸੋਹਣੇ ਕੱਪੜੇ ਮਿਲਦੇ ਆ ਬਈ ਇੱਥੋਂ। ਆਪਾਂ ਦੁਬਾਰੇ ਲੈਣ ਆਏ ਆ ਹੁਣ ਇਹਦੇ ਵਾਸਤੇ, ਜੁਝਾਰ ਵਾਸਤੇ। ਜੁਝਾਰ ਦੀ ਜਿਹੜੀ ਆ ਜੈਕਟ ਆ, ਇਹ ਮੋਟੀ ਸੀ ਥੋੜੀ ਜਿਹੀ, ਫਿਰ ਆਪਾਂ ਹੁਣ ਇਹ ਚੇਂਜ ਕਰਨੀ ਆ, ਤਾਂ ਇਹ ਚੇਂਜ ਕਰਕੇ ਪਤਲੇ ਲੈ ਕੇ ਜਾਣੇ।
ਹਾਂ, ਉਹ ਦੇ ਦੋ।
ਲੋ ਬਈ, ਇੱਕ ਆਪਾਂ ਇਹਦੇ ਵਿੱਚ ਵੀ ਕਾਫੀ ਹੈਗੇ ਨੇ ਸ਼ਾਰਟਸ। ਇੱਕ ਤਾਂ ਆਪਾਂ ਆਹ ਲੈ ਲਿਆ, ਠੀਕ ਆ, ਇਹ ਵੀ ਬਹੁਤ ਜ਼ਿਆਦਾ ਸੋਹਣਾ ਲੱਗਿਆ ਮੈਨੂੰ। ਤੇ ਇੱਕ ਆਹ ਵਾਲਾ ਵੀ ਪਿਆ ਗਾ, ਇਹ ਹੈਗਾ ਜਾਰਾ ਦਾ। ਇਹਦੇ ਵਿੱਚ ਵੀ ਸਾਰੇ ਸਾਈਜ਼ ਪਏ ਨੇ ਕਾਫੀ, ਦੇਖ ਸਕਦੇ ਹੋ ਤੁਸੀਂ। ਮੈਨੂੰ ਤਾਂ ਬਹੁਤ ਸੋਹਣੇ ਲੱਗੇ। Jujhar ਦੇ ਪਾਏ ਵੀ ਬਹੁਤ ਜ਼ਿਆਦਾ ਜਚਣਗੇ। ਤੇ ਆਹ ਜਾਰਾ ਦਾ ਤੁਸੀਂ ਦੇਖ ਸਕਦੇ ਹੋ, ਟੈਗ ਵੀ ਲੱਗਿਆ ਹੋਇਆ ਹੈਗਾ। ਆਹ ਵਾਲਾ ਵੀ ਮਿਲ ਜੂਗਾ ਬਈ, ਆਹ ਵੀ ਬਹੁਤ ਸੋਹਣਾ ਲੱਗਿਆ ਮੈਨੂੰ। ਇਹਦੇ ਵਿੱਚ ਆ ਕਰੀਮ ਕਲਰ ਆ, ਬਲੂ ਕਲਰ ਆ ਇਹ 'ਚ।
ਵਧੀਆ ਨੇ ਜੀ ਸਾਰਾ। ਠੀਕ ਆ ਗਿਆ ਜੀ।
ਹੋ ਗਈ ਪੇਮੈਂਟ, ਚਲਿਏ। ਓਕੇ ਵੀਰੇ, thank you.
ਠੀਕ ਹੈ, thank you ਜੀ।
ਚਲੋ
ਫੋਨ ਕਰ ਦਿਓ ਭੈਣ।
ਠੀਕ ਹੈ ਵੀਰੇ, ਫੋਨ ਕਰ ਦਿਓ ਪਰਸੋਂ। ਲਓ ਬਈ, ਆਪਾਂ ਨੂੰ ਥੋੜਾ ਜਿਹਾ ਸਮਾਨ ਮਿਲ ਗਿਆ Jujhar ਵਾਸਤੇ, ਠੀਕ ਹੈ। ਬਾਕੀ ਪਰਸੋਂ ਨੂੰ ਆ ਜੂਗੀ ਨਵੀਂ ਵੈਰਾਈਟੀ, ਤਾਂ ਵੀਰਾ ਆਪਾਂ ਨੂੰ ਫੋਨ ਕਰ ਦੂਗਾ। ਤੁਸੀਂ ਵੀ ਜੇ ਉਹ ਕੱਪੜੇ ਦੇਖਣੇ ਹੋਏ ਤਾਂ ਪਰਸੋਂ ਬਹੁਤ ਸੋਹਣੇ ਕੱਪੜੇ ਆ ਰਹੇ ਆ ਗਰਮੀ ਵਾਲੇ ਇਹਨਾਂ ਕੋਲ ਮੰਡੇ ਨੂੰ, ਤਾਂ ਉਸ ਦਿਨ ਆਪਾਂ ਦੇਖ ਕੇ ਜਾਵਾਂਗੇ ਹੋਰ ਵੀ ਕੱਪੜੇ। ਆਪਾਂ ਸ਼ਾਪਿੰਗ ਕਰਿਆ ਆਏ, ਤੁਸੀਂ ਹੈਪੀ ਹੋ? ਕੀ ਤੁਸੀਂ ਖੁਸ਼ ਹੋ Jujhar? ਦੇਖ ਹੀ ਨਹੀਂ ਰਹੇ ਪੁੱਤ ਤੁਸੀਂ। ਹਾਂਜੀ, Jujhar ਦੀ ਥੋੜੀ ਜਿਹੀ ਸ਼ਾਪਿੰਗ ਕਰਿਆ ਏ। ਬਹੁਤ ਵਧੀਆ ਕੱਪੜੇ ਮਿਲਦੇ ਆ ਬਾਈ, ਬਹੁਤ ਜ਼ਿਆਦਾ। ਬਾਕੀ ਪਤਾ ਕੀ ਆ, ਕੱਪੜੇ ਦੇਖੋ ਹੋਰ ਕਿਤੇ ਵਧੀਆ ਮਿਲਦੇ ਹੁੰਦੇ ਆ, ਬਟ ਜਿੱਥੇ ਐਵੇਂ ਹੁੰਦਾ ਵੀ ਯਾਰ ਪ੍ਰਾਈਸ ਵੀ ਜੈਨੂਅਨ ਮਿਲ ਜੇ ਤੇ ਕੱਪੜੇ ਸੋਹਣੇ ਵੀ ਮਿਲ ਜਾਣ, ਉਹ ਗੱਲ ਤਾਂ ਨਜ਼ਾਰਾ ਹੀ ਕੁਛ ਹੋਰ ਹੁੰਦਾ। ਕੱਪੜੇ ਬਹੁਤ ਸੋਹਣੇ ਮਿਲਦੇ ਆ ਇਹਨਾਂ ਤੋਂ ਤੇ ਪ੍ਰਾਈਸ ਤਾਂ ਬਿਲਕੁਲ ਹੀ ਜੈਨੂਅਨ ਹੁੰਦਾ ਗਾ, ਬਹੁਤ ਘੱਟ ਪ੍ਰਾਈਸ ਦੇ ਵਿੱਚ। ਬਾਕੀ ਜਿਹੜੇ ਸਾਡੇ ਕਈ ਤੋਂ ਵਿਜ਼ਿਟ ਕਰਕੇ ਗਏ ਆ, ਮੈਂ ਰਿਵਿਊ ਲੈਤੇ ਆ ਲੋਕਾਂ ਦੇ, ਹਨਾ, ਬਹੁਤ ਵਧੀਆ ਰਿਵਿਊ ਦਿੱਤੇ ਆ ਬਾਈ। ਜ਼ਰੂਰ ਵਿਜ਼ਿਟ ਕਰਿਓ ਸ਼ਾਪ ਨੂੰ, ਠੀਕ ਹੈ। Jujhar ਜੀ ਵੀ ਕਹਿ ਰਹੇ ਨੇ ਵੀ ਹਾਂ। ਹਾਂਜੀ, ਕਰ ਲੈਣ ਵਿਜ਼ਿਟ ਤੁਹਾਡੇ ਸ਼ਾਪ ਨੂੰ। ਦਸ ਸਾਲ ਤੱਕ ਤਾਂ ਆਪਾਂ ਤੁਹਾਡੇ ਇੱਥੋਂ ਹੀ ਲਿਆ ਕਰਾਂਗੇ ਕੱਪੜੇ, ਠੀਕ ਹੈ। ਹਾਂਜੀ ਬਾਈ, ਵਧੀਆ ਮਟੀਰੀਅਲ ਵਗੈਰਾ ਸਾਰਾ ਕੁਝ ਬਹੁਤ ਵਧੀਆ। ਬਾਕੀ ਗਰਮੀਆਂ ਦਾ ਸਟਾਕ ਆ ਜਾਊਗਾ ਪਰਸੋਂ ਨੂੰ, ਆਪਾਂ ਪਰਸੋਂ ਨੂੰ ਫੇਰ ਆਉਣਾਗਾ ਦੇਖਣ ਵਾਸਤੇ। ਅੱਜ ਆਪਾਂ ਨੂੰ ਦੋ ਤਿੰਨ ਸ਼ਾਰਟਸ ਜੇ ਵਧੀਆ ਲੱਗੇ ਉਹ ਲਿਆਏ ਆਪਾਂ, ਤੇ ਦੋ ਤਿੰਨ ਟੀ-ਸ਼ਰਟਾਂ ਲੈ ਲਈਆਂ, ਕਿਉਂਕਿ ਜੈਕਟ ਵੀ ਵਾਪਸ ਕਰਨੀ ਸੀ ਤੇ ਹੋਰ ਵੀ ਕੁਝ ਲੈਣਾ ਸੀ ਤਾਂ ਲੈ ਲਿਆ ਸੀਗਾ। ਤਾਂ ਤੁਸੀਂ ਵੀ ਜ਼ਰੂਰ ਵਿਜ਼ਿਟ ਕਰਿਓ, ਵਧੀਆ ਮਟੀਰੀਅਲ ਹੁੰਦਾ ਵਧੀਆ ਬਾਈਆਂ ਕੋਲ। ਬਾਕੀ ਪਤਾ ਕੀ ਹੈ, ਡੀਲ ਕਰਨ ਦਾ ਜਿਹੜਾ ਹੈਗਾ ਗਾ ਉਹ ਬਹੁਤ ਵਧੀਆ ਗਾ ਬਾਈਆਂ ਹੋਰਾਂ ਦਾ, ਠੀਕ ਹੈ ਜੀ। ਤਾਂ ਆਨਲਾਈਨ ਵੀ ਤੁਸੀਂ ਮੰਗਵਾ ਸਕਦੇ ਹੋ, ਠੀਕ ਹੈ। ਸ਼ਿਪਿੰਗ ਕਰ ਦਿੰਦੇ ਨੇ ਇਹ, ਵਰਲਡ ਵਾਈਡ ਸ਼ਿਪਿੰਗ। ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਇਹਨਾਂ ਦਾ ਇੰਸਟਾਗ੍ਰਾਮ ਤੇ ਹੀ ਪੇਜ ਬਣਿਆ ਹੋਇਆ ਹੈਗਾ ਨਾ ਰਿੱਕੀ, ਲਿਟਲ ਮੀ ਨਾਮ ਤੇ ਹੈ ਨਾ, ਮੀ ਲਿਟਲ ਜਿਹੜਾ ਹੈਗਾ ਪੇਜ ਬਣਿਆ ਹੋਇਆ ਹੈਗਾ।
ਨੀ ਲੱਡੂ ਇਹ ਨਾ ਬੱਸ ਛੱਡਣ ਮੇਰੀ ਗੱਲ।
ਹਾਂਜੀ, ਲਓ ਲਓ ਪੁੱਤ, ਲਓ, ਤੁਹਾਡੀ ਗੱਲ ਕਰ ਲੈਣੇ। ਲਓ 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 ਲਓ, ਬੋਲੋ ਬੋਲੋ ਪੁੱਤਰ।
ਹੂੰ। ਚਲੋ ਭਈ, ਜੁਝਾਰ ਹੋ ਰਿਹਾ ਇਰੀਟੇਟ, ਹੁਣ ਆਪਾਂ ਮਿਲਦੇ ਹਾਂ ਘਰੇ ਜਾ ਕੇ। ਲੋ ਬਈ, ਆਪਾਂ ਪਹੁੰਚ ਗਏ ਘਰੇ।
Good bye, good night.
ਲੈ ਊਈਂ ਜੁਝਾਰ ਨੂੰ ਮੰਮੀ ਕਹਿੰਦੇ, ਤੂੰ ਹੱਥ ਨੇ ਘਰੇ ਵੜਦਾ, ਟਾਈਮ ਨਾਲ ਘਰੇ ਆ ਜਾ ਕਰ।
ਇਹ ਚੀਕੜੇ।
ਜੁਝਾਰ ਨੂੰ ਮੰਮੀ ਕਹਿੰਦੇ।
ਆ ਦੇਖ ਯਾਰ, ਆਹ ਇਹਦਾ ਵੀ ਸੱਚਾ ਪਿਆਰ ਹੈ, ਹੈਨਾ?
ਹਾਂ, ਦੇਖੀ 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 ਦੇਖੀ।
ਹੈਨਾ? ਆ ਪੁੱਤ।
ਹਾਂ, ਮੰਮੀ ਨੂੰ ਮਸਾਂ ਮਿਲਿਆ ਜੁਝਾਰ। ਜੁਝਾਰ।